ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਜੀ ਆਪਣਾ। ਇਹ ਪਿੰਡ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ ਪਿੰਡ maiser khana, ਜਿੱਥੇ ਆਪਣਾ Manjinder cloth house ਦਾ ਬਾਈ ਜੀ ਸ਼ੋਰੂਮ ਹੈ। ਤੇ ਬਾਈ ਜੀ ਆਪਾਂ ਇੱਕ ਤੁਹਾਡੇ ਵਾਸਤੇ ਵਧੀਆ ਨਵਾਂ ਸਟੱਫ ਲੈ ਕੇ ਆਏ ਆ। ਵਧੀਆ ਪਿਓਰ ਕੰਪਨੀ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ। ਪਲੇਨ ਸਟੱਫ ਆਪਾਂ ਤੁਹਾਨੂੰ ਵੱਧ ਦਿਖਾਵਾਂਗੇ, ਕਿਉਂਕਿ ਬਾਈ ਜੀ ਹੁਣ ਜਿਹੜਾ ਹੁਣ ਰੁਝਾਨ ਚੱਲ ਰਿਹਾ ਹੈ, ਇਹ ਜ਼ਿਆਦਾਤਰ ਪਲੇਨ ਸਟੱਫ ਦਾ ਰੁਝਾਨ ਚੱਲ ਰਿਹਾ ਆਪਣੇ ਕੋਲੇ। ਆਪਣੇ ਕੋਲੇ ਵੀ ਜੀ ਬਰਬਰੀ ਹੈ ਤੇ ਕਾਟਰੇਜ ਹੈ ਤੇ ਸਿਲਕ ਪਸ਼ਮੀਨਾ ਬਾਈ ਜੀ। ਜਿਹੜਾ ਸਿਲਕ ਪਸ਼ਮੀਨਾ ਹੈ ਬਾਈ ਜੀ, ਬਹੁਤ ਹੀ ਵਧੀਆ ਬਲੈਕ ਚੱਲ ਰਹੀ ਹੈ, ਬਹੁਤ ਜ਼ਿਆਦਾ ਕੱਪੜੇ ਦੀ ਡਿਮਾਂਡ ਹੈ ਬਾਈ ਜੀ। ਆਪਣੇ ਕੋਲੇ ਕੱਲ੍ਹ ਨੂੰ ਮਾਲ ਆ ਜੂ, ਆਪਾਂ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ। ਦੋ ਚਾਰ ਮਾਲ ਆਪਣੇ ਕੋਲੇ, ਦੋ ਚਾਰ ਵੈਰਾਈਟੀਆਂ ਹੈਗੀਆਂ, ਦਿਖਾਉਂਦੇ ਆ ਬਾਈ ਜੀ ਆਪਾਂ। ਬਾਈ ਜੀ ਯਾਦ ਰੱਖੋ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਬਾਈ ਜੀ ਆਪਣਾ। ਤੇ ਬਾਈ ਜੀ ਇੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਰੇਟਾਂ ਬਾਰੇ, ਇੱਕ ਤਾਂ ਬਾਈ ਜੀ ਰੇਟਾਂ ਦੀ ਜ਼ਰੂਰ ਗੱਲ ਸੁਣਿਆ ਕਰੋ ਵੀ ਕੀ ਰੇਟ ਲੱਗਦਾ ਆਪਾਂ ਨੂੰ। ਰੇਟ ਤੇ ਰੇਟ ਦਾ ਬਹੁਤ ਫਰਕ ਹੁੰਦਾ ਬਾਈ ਜੀ। ਤੇ ਇੱਕ ਕੰਪਨੀ ਦੇਖਿਆ ਕਰੋ ਵੀ ਆਪਣੇ ਕੋਲੇ ਵੈਰਾਈਟੀ ਕੀ ਹੈ ਤੇ ਰੇਟ ਕੀ ਆ। ਆਹ ਦੇਖੋ ਬਾਈ ਜੀ, ਆਹ ਕਾਟਰੇਜ ਹੈ ਜੀ ਇਹ। ਇੱਕ ਬਾਈ ਜੀ ਤੁਸੀਂ ਇਹ ਨਾ ਸਮਝਿਓ ਵੀ ਜਿਹੜੀ ਕਾਟਰੇਜ ਹੁੰਦੀ ਹੈ ਮੋਟੀ ਬਹੁਤ ਹੁੰਦੀ ਹੈ ਜੀ ਬਾਈ ਜੀ। ਉਹ ਜਿਹੜੀ ਉਹ ਕਾਟਰੇਜ ਹੁੰਦੀ ਹੈ ਬਾਈ ਜੀ, ਉਹ ਮੋਟੀ ਬਹੁਤ ਹੁੰਦੀ ਹੈ, ਪਰ ਇਹ ਮੋਟੀ ਨਹੀਂ ਹੈਗੀ ਜੀ। ਇਹ ਸਪੈਸ਼ਲ ਜਮਾ ਬਾਈ ਜੀ ਵਰਕਾਂ ਵਾਸਤੇ ਹੈ। ਮੇਰੀਆਂ ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ, ਇਹ ਸਪੈਸ਼ਲੀ ਉਹਨਾਂ ਵਾਸਤੇ ਹੈ ਬਾਈ ਜੀ। ਦੇਖੋ ਪਿਓਰ ਕੱਪੜਾ ਹੈ, ਏਕੇ ਟੈਕਸ ਦਾ ਬ੍ਰਾਂਡ ਹੈ ਜੀ। ਉੱਤੇ ਦੇਖੋ ਲਿਖਿਆ ਜੀ ਕਾਟਰੇਜ ਪਲੇਨ, ਬਹੁਤ ਹੀ ਵਧੀਆ ਕੱਪੜਾ ਹੈ, ਪਲੇਨ, ਇੱਕ ਨੰਬਰ ਕੁਆਲਿਟੀ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਬਾਈ ਜੀ ਰੰਗ ਘੱਟੋ ਘੱਟ ਹੀ 20 ਰੰਗ ਮਿਲ ਜਾਣਗੇ ਆਪਣੇ ਕੋਲੇ। ਦੇਖੋ ਰੰਗ ਚੈੱਕ ਕਰ ਲਓ ਬਾਈ ਜੀ, ਦੇਖੋ ਕੱਲਾ ਕੱਲਾ ਰੰਗ ਹੈ ਜੀ, ਜਿਹੜੇ ਆਮ ਚੱਲਣ ਵਾਲੇ ਰੰਗ ਹੈ ਜੀ, ਬਹੁਤ ਹੀ ਸੋਹਣੇ ਤੇ ਕੁਆਲਿਟੀ ਇੱਕ ਨੰਬਰ ਜਮਾਂ ਬਾਈ ਜੀ। ਏਕੇ ਟੈਕਸ ਦਾ ਮਾਲ ਹੈ ਜੀ। ਤੇ ਇੱਕ ਤੁਹਾਨੂੰ ਬਾਰ-ਬਾਰ ਬਾਈ ਜੀ ਇਹੀ ਦੱਸਦੇ ਆ ਵੀ ਆਪਣਾ ਰੇਟ ਤੇ ਆਪਣੀ ਕੁਆਲਿਟੀ ਬਾਈ ਜੀ ਜ਼ਰੂਰ ਚੈੱਕ ਕਰਿਆ ਕਰੋ। ਜਿੱਥੋਂ ਤੁਹਾਨੂੰ ਸਸਤਾ ਲੱਗਦਾ ਕੱਪੜਾ ਤੁਸੀਂ ਉੱਥੋਂ ਲੈ ਲਿਆ ਕਰੋ ਬਾਈ ਜੀ, ਪਰ ਸਾਡਾ ਰੇਟ ਜ਼ਰੂਰ ਦੇਖਿਆ ਕਰੋ ਵੀ ਕੀ ਰੇਟ ਲਾਉਂਦੇ ਆ ਜੀ ਅਸੀਂ ਤੇ ਕੱਪੜਾ ਤੁਹਾਨੂੰ ਆਪਾਂ ਕੀ ਦਿੰਦੇ ਆ ਜੀ। ਇਹ ਬਾਈ ਜੀ ਕਾਟਰੇਜ ਹੈ, ਕੋਈ ਐ ਬਾਹਲੀ ਮੋਟੀ ਨਹੀਂ ਹੈਗੀ ਜਿਵੇਂ ਸਿਆਲ ਚ ਹੁੰਦੀ ਹੈ, ਉਹ ਚੀਜ਼ ਨਹੀਂ ਬਾਈ ਜੀ। ਪਿਓਰ ਇਹ ਵਰਕ ਵਾਸਤੇ ਸਪੈਸ਼ਲ ਹੈ ਜਮਾ ਕੱਪੜਾ। ਜਿਹੜਾ ਬਾਈ ਜੀ ਹੁਣ ਪਲੇਨ ਕੱਪੜੇ ਦਾ ਰੁਝਾਨ ਬਹੁਤ ਹੀ ਜ਼ਿਆਦਾ ਹੈ ਜੀ, ਇੱਕ ਨੰਬਰ ਤੇ ਚੱਲ ਰਿਹਾ ਇਹ ਜਿਹੜਾ ਰੁਝਾਨ ਹੈ ਪਲੇਨ ਦਾ। ਆਹ ਦੇਖੋ, ਆਹ ਮਾਸਟਰ ਕਲਰ ਰੰਗ ਬਾਈ ਜੀ, ਜਿਹੜੇ 10-15 ਰੰਗ ਹੈਗੇ, ਰੰਗ ਬਹੁਤ ਸੋਹਣੇ ਤੇ ਕੁਆਲਿਟੀ ਹੈ ਰੰਗਾਂ ਦੀ। ਆਹ ਦੇਖੋ ਬਾਈ ਜੀ ਮਾਸਟਰ ਕਲਰ ਕਿੰਨਾ ਸੋਹਣਾ ਰੰਗ ਹੈ ਬਾਈ ਜੀ। ਜੇ ਕੱਪੜੇ ਦਾ ਕਿਸੇ ਕਿਸਮ ਦਾ ਕੋਈ ਲਾਂਭਾ ਹੋਵੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਦੇਖੋ ਕਿੰਨਾ ਸੋਹਣਾ ਹੈ।
ਪਿਓਰ ਕਾਟਨ ਹੈ ਜੀ, ਏਕੇ ਟੈਕਸ ਦਾ ਮਾਲ, ਵਰਕ ਵਾਲਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ। ਇਹਦੇ ਵਿੱਚ ਆਪਣੇ ਕੋਲ ਤੁਹਾਨੂੰ ਘੱਟੋ ਘੱਟ 15 ਰੰਗ ਮਿਲ ਜਾਣਗੇ ਜੀ। ਜਿਹੜਾ ਸਿਲਕ ਪਸ਼ਮੀਨਾ, ਬਰਬਰੀ, ਇੱਕ ਦੋ ਸਟੱਫ ਆਪਣੇ ਕੋਲ ਹੋਰ ਵੀ ਹੈਗੇ ਬਾਈ ਜੀ। ਪਲੇਨ ਦਾ ਰੁਝਾਨ ਬਹੁਤ ਹੈ, ਬਲੈਕ ਚੱਲ ਰਹੀ ਹੈ। ਆਪਾਂ ਤੁਹਾਨੂੰ ਵਧੀਆ ਏਕੇ ਟੈਕਸ ਦਾ ਮਾਲ ਦੇਵਾਂਗੇ ਬਾਈ ਜੀ। ਇਹਦੀ ਜਿਹੜੀ ਸਕੀਮ ਹੈ, ਪੰਜ ਸੂਟਾਂ ਤੇ 650 ਰੁਪਿਆ ਰੇਟ ਹੈ ਬਾਈ ਜੀ। ਚੈਲੰਜ ਹੈ ਇਸ ਗੱਲ ਤੇ, ਜੇ ਕੋਈ 650 ਰੁਪਿਆ ਦੇ ਜੇ ਜੀ, ਆਪਣੀ ਜ਼ਿੰਮੇਵਾਰੀ ਹੈ। ਪਰ ਇੱਕ ਇੰਨਾ ਕੁ ਯਾਦ ਰੱਖਿਆ ਕਰੋ ਬਾਈ ਜੀ, ਮਾਲ ਏਕੇ ਟੈਕਸ ਦਾ ਹੋਵੇ। ਇੱਕ ਵਾਰੀ ਮਾਲ ਜੇ ਕੋਈ ਦੇਸੀ ਕੰਪਨੀ ਦਾ ਲੈਣਾ ਤਾਂ ਬਾਈ ਜੀ ਸਸਤਾ ਦੇਖੋ ਮਿਲ ਹੀ ਜਾਊਗਾ, ਪਰ ਏਕੇ ਟੈਕਸ ਦਾ ਰੇਟ ਸਾਡਾ ਕੁੱਲ 650 ਰੁਪਿਆ ਰੇਟ ਹੈ। ਸੂਟ ਬਾਈ ਜੀ ਪੰਜ ਲੈਣੇ ਪੈਣਗੇ। ਕੋਈ ਰੰਗ ਭਲਾ ਕੱਲਾ ਕੱਲਾ ਰੰਗ ਲੈ ਲਿਓ, ਅੱਡੋ ਅੱਡੀ ਲੈ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਸੂਟ ਪਰ ਪੰਜ ਲੈਣੇ ਪੈਣਗੇ ਬਾਈ ਜੀ। ਇਹ ਪਿਓਰ ਵਧੀਆ ਕਾਟਨ ਸੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਆਜੋ ਬਾਈ ਜੀ ਗਾਹਾਂ, ਬਾਕੀ ਤੁਹਾਨੂੰ ਦਿਖਾਉਣੇ ਆ ਜਿਹੜਾ ਬਾਈ ਜੀ ਬਰਬਰੀ ਦਾ ਮਾਲ ਆ। ਪਹਿਲਾਂ ਰੰਗ ਦੇਖ ਲਓ ਬਾਈ ਜੀ, 20 ਕੁ ਰੰਗ ਆਪਣੇ ਕੋਲ ਇਹਦੇ ਵਿੱਚ ਵੀ ਹੈਗੇ ਨਾ। ਤੇ ਮਾਲ ਆਪਣੇ ਕੋਲ ਕੱਲ ਨੂੰ ਤੜਕੇ ਬਾਈ ਜੀ ਹੋਰ ਉਤਰ ਜੂ ਆ ਕੇ, ਜਿਹਦੇ ਵਿੱਚ ਰੰਗ ਜਿੰਨੇ ਤੁਹਾਡੀ ਸਲਾਹ ਓਨੇ ਰੰਗ ਬਾਈ ਜੀ ਲੈ ਸਕਦੇ ਹੋ ਆਪਾਂ ਤੋਂ। ਰੰਗਾਂ ਵੱਲੋਂ ਨਹੀਂ ਹੋਊਗਾ ਵੀ ਰੰਗ ਨਾ ਮਿਲਣ। ਇਹ ਪਿਓਰ ਕੱਪੜਾ ਜੀ ਬਰਬਰੀ ਦਾ, ਤੇ ਕੱਪੜਾ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ ਜਮਾਂ, ਬਹੁਤ ਸੋਹਣਾ ਕੱਪੜਾ ਗਾ। ਦੇਖੋ ਕੱਪੜਾ ਜੀ, ਆਹ ਦੇਖੋ, ਬਰਬਰੀ ਦਾ ਕੱਪੜਾ ਜੀ ਪਿਓਰ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ। ਐ ਨਹੀਂ ਹੈ ਕੋਈ ਝਿਰਖੀ ਹੋਊ ਬਾਈ ਜੀ, ਕੋਈ ਛਣ ਜੂ, ਕੋਈ ਸ਼ੈਂਕ ਹੋ ਜੂ, ਕੁਝ ਨਹੀਂ ਹੁੰਦਾ ਬਾਈ ਜੀ। ਇਹਦੇ ਵਿੱਚ ਆਪਣੇ ਕੋਲ ਰੰਗ 15-20 ਰੰਗ ਆਪਣੇ ਕੋਲੇ ਬਾਈ ਤਿਆਰ ਨੇ। ਆਹ ਦੇਖੋ, ਮਸਟਰਡ ਕਲਰ ਬਹੁਤ ਸੋਹਣਾ ਰੰਗ ਹੈ। ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ ਜੀ ਇਹ। ਇਹ ਹੈ ਬਰਬਰੀ, ਇਹ ਚੈੱਕ ਬਰਬਰੀ ਵੱਜਦੀ ਹੈ ਬਾਈ ਜੀ। ਆਹ ਦੇਖੋ, ਚੈੱਕ ਹੈ ਇਹਦੇ ਵਿੱਚ, ਇਹ ਚੈੱਕ ਬਰਬਰੀ ਵੱਜਦੀ ਹੈ ਬਾਈ ਜੀ। ਬਾਈ ਜੀ, ਬਸ ਇੱਕ ਤੁਹਾਨੂੰ ਇਹੀ ਵਾਰ-ਵਾਰ ਕਹਿੰਦੇ ਆ, ਸਾਡੇ ਰੇਟ ਤੇ ਕੁਆਲਿਟੀ ਦਾ ਬਾਈ ਜੀ ਜ਼ਰੂਰ ਤੁਸੀਂ ਪਤਾ ਕਰਿਆ ਕਰੋ, ਤਾਂ ਕਿ ਤੁਹਾਨੂੰ ਬਾਈ ਜੀ ਪਤਾ ਲੱਗ ਸਕੇ ਵੀ ਇੱਥੇ ਕੀ ਰੇਟ ਮਿਲਦਾ ਤੇ ਕੁਆਲਿਟੀ ਇਹ ਕਿਹੜੀ ਰੱਖਦੇ ਆ ਬਾਈ ਜੀ। ਨਰਮ ਕੁਆਲਿਟੀ ਦਾ ਤਾਂ ਬੰਦਾ ਮਿਲ ਹੀ ਜਾਊ ਬਾਈ ਜੀ, ਇਹ ਤਾਂ ਕੋਈ ਹੈ ਹੀ ਨਹੀਂ ਇਹਦੇ 'ਚ ਤਾਂ ਕੋਈ ਗੱਲ। ਆਹ ਦੇਖੋ ਜੀ, ਇਹ ਪਿਓਰ ਬਰਬਰੀ ਹੈ ਜੀ, ਜਿਹੜੀ ਕੱਪੜੇ ਦੀ ਆ ਸਾਡੀ ਫੁੱਲ ਜ਼ਿੰਮੇਵਾਰੀ ਹੈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆ ਜੀ ਆਪਣੇ ਕੋਲੇ। ਹੁਣ ਬਾਈ ਜੀ ਦੇਖੋ, ਐਦੂੰ ਬਾਅਦ ਤਿਉਹਾਰ ਚੱਲ ਜਾਣਗੇ ਜੀ, ਦੁਸਹਿਰਾ, ਦੀਵਾਲੀ ਤੇ ਕਰਵਾ, ਇਹ ਸਾਰੇ ਤਿਉਹਾਰ ਆਉਣਗੇ ਬਾਈ ਜੀ। ਆਪਣੇ ਕੋਲੇ ਵਧੀਆ ਇੱਕ ਨੰਬਰ ਕੁਆਲਿਟੀ ਦਾ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਹਰ ਇੱਕ ਵੈਰਾਈਟੀ ਮਿਲੂਗੀ ਆਪਣੇ ਕੋਲੇ, ਜਿਹੜੀ ਮਰਜ਼ੀ ਲੈ ਜਾਓ ਜੀ। ਜਿਹੜੀ ਆਪਾਂ ਆਹ ਬਰਬਰੀ ਦੀ ਗੱਲ ਕਰਦੇ ਹਾਂ ਜੀ ਵੀਰੇ, ਇਹਦਾ ਜੇ ਕੋਈ ਪੰਜ ਸੂਟ ਇਕੱਠੇ ਚ ਕੋਈ ਸਕੀਮ ਹੈ, ਪੰਜ ਸੂਟਾਂ ਤੋਂ 415 ਰੁਪਏ ਦਾ ਰੇਟ ਹੈ ਬਾਈ ਜੀ। ਪੂਰੀ ਜ਼ਿੰਮੇਵਾਰੀ ਹੈ ਰੇਟ ਦੀ ਜੀ, ਖਿੱਚ ਕੇ ਰੇਟ ਲਾਉਣਾ ਜਮਾਂ ਦੁਕਾਨਦਾਰੀ ਵਾਸਤੇ। ਜੇ ਕੋਈ ਐਦੂੰ ਵੀ ਵੱਡੀ ਕੁਆਂਟੀਟੀ 'ਚ ਮਾਲ ਚੱਕ ਸਕਦਾ ਕੋਈ ਵੱਧ, ਉਹਨੂੰ ਬਾਈ ਜੀ ਹੋਰ ਲੈਸ ਮਿਲੂਗਾ। ਬਾਈ ਜੀ, ਪੰਜ ਸੂਟਾਂ ਤੇ ਰੇਟ ਇਹਦਾ 415 ਰੁਪਏ ਰੇਟ ਹੈ। ਸੂਟ ਬਾਈ ਜੀ ਭਾਵੇਂ ਕੱਲਾ ਕੱਲਾ ਲੈ ਲਿਓ, ਸਾਰੇ ਰੰਗ ਲੈ ਲਿਓ, ਕੋਈ ਐ ਨਹੀਂ ਹੈ ਵੀ ਆਪਾਂ ਥਾਨ ਦੇਣਾ ਇਕੱਠਾ ਜਾਂ ਆਪਾਂ ਬਾਈ ਜੀ ਸੈੱਟ ਮੁਜਬ ਦੇਣਾ। ਕੋਈ ਸੈੱਟ ਮੁਜਬ ਨਹੀਂ, ਕੋਈ ਬਾਈ ਜੀ ਥਾਨ ਨਹੀਂ ਇਕੱਠਾ, ਕੱਲਾ ਕੱਲਾ ਸੂਟ, ਪੰਜ ਸੂਟ ਲੈ ਲਓ ਬਾਈ, 415 ਰੁਪਏ ਰੇਟ ਹੈ ਜੀ। ਬਰਬਰੀ ਪਿਓਰ, ਇੱਕ ਨੰਬਰ ਕੁਆਲਿਟੀ ਦਾ ਜੀ। ਆਹ ਦੇਖੋ ਜੀ, ਇਹ ਤੇ ਮੋਹਰ ਵੀ ਹੈਗੇ ਜੀ, ਆਹ ਦੇਖੋ।
83 ਦਾ।
ਆਹ ਦੇਖੋ ਜੀ, ਕੁਆਲਿਟੀ ਇੱਕ ਨੰਬਰ ਹੈ ਜੀ, ਕੱਪੜਾ ਮਾੜਾ ਨਹੀਂ ਹੋਊਗਾ ਜੀ। 415 ਰੁਪਏ ਸੂਟ ਪੰਜ ਦਾ, ਇਕੱਲੇ ਇਕੱਲੇ ਦਾ ਰੇਟ ਨਹੀਂ ਜੀ, ਪੰਜ ਸੂਟਾਂ ਦਾ ਰੇਟ ਹੈ। ਆ ਗਿਆ ਬਾਈ ਜੀ, ਹੁਣ ਬਰਬਰੀ ਹੈ ਜੀ, ਲੈ ਕੇ ਆਏ ਫਿਰ ਇਹਦੀ ਮੰਗ ਹੈ ਜੀ, ਰਿਪੀਟ ਤੇ ਆਇਆ ਮਾਲ ਇਹ। ਇਹ ਬਰਬਰੀ ਹੈ ਜੀ, ਵਧੀਆ ਮਸਲੀਨ ਦੀ ਜਿਹੜੀ ਬਾਟਮ ਲੱਗੀ ਇਹਨੂੰ ਤੇ ਏਕੇ ਟੈਕਸ ਦਾ ਮਾਲ ਆ ਬਾਈ ਜੀ। ਚੈੱਕ ਕਰ ਲਓ ਬਾਈ ਜੀ, ਆਹ ਦੇਖੋ ਮਾਲ ਏਕੇ ਟੈਕਸ ਦਾ ਜੀ, ਜਮਾਂ ਚੈੱਕ ਕਰ ਲਓ। ਇਹਦੀ ਬਾਈ ਜੀ ਗਾਹਕ ਦੀ ਮੰਗ ਸੀ ਬਰਬਰੀ ਦੀ, ਕਿਉਂ ਬਾਈ ਜੀ ਇਹ ਪਾਰਟੀ ਵੇਅਰ ਸੂਟ ਹੈ ਤੇ ਹੁਣ ਬਾਈ ਜੀ ਮੂਹਰੇ ਜਿਹੜਾ ਰਿਵਾਜ ਆ ਗਿਆ ਬਾਈ, ਸੀਜ਼ਨ ਆ ਗਿਆ ਵਿਆਹਾਂ ਦਾ ਆ ਗਿਆ ਜੀ, ਹਰ ਇੱਕ ਨੂੰ ਲੋੜ ਹੈ ਜੀ। ਜਿਹੜਾ ਆਹ ਇਹਨਾਂ ਨੇ ਮਸਲੀਨ ਲਾਈ ਹੈ ਨਾ ਵੀਰੇ, ਜਮਾਂ ਦੇਸੀ ਘਿਓ ਹੀ ਆ ਬਾਈ ਜੀ, ਜਮਾਂ ਦੇਸੀ ਘਿਓ ਐਂ ਲਾ ਲਓ ਬਾਈ ਜੀ, ਦੇਸੀ ਘਿਓ ਆ ਜਮਾਂ, ਜਿਹੜੀ ਇਹਨਾਂ ਨੇ ਮਸਲੀਨ ਦੀ ਬਾਟਮ ਲਾਈ ਹੈ। ਦੇਖੋ ਚੈੱਕ ਕਰੋ ਬਾਈ ਜੀ, ਕਿੱਡਾ ਸੋਹਣਾ ਸਟੱਫ ਹੈ। ਏਕੇ ਟੈਕਸ ਦਾ ਮਾਲ ਹੈ ਜੀ, ਪਿਓਰ ਬਰਬਰੀ ਦਾ ਮਾਲ ਹੈ ਜੀ। ਪਿਓਰ ਬਰਬਰੀ, ਉਹ ਨਹੀਂ ਹੈਗੀ ਵੀ ਦੇਸੀ ਹੁੰਦੀ ਹੈ ਬਰਬਰੀ, ਪਿਓਰ ਬਰਬਰੀ ਦਾ ਮਾਲ ਹੈ ਜੀ ਇਹ। ਕਰੋ ਚੈੱਕ ਬਾਈ ਜੀ, ਉੱਤੇ ਮੋਹਰ ਬਾਈ ਜੀ ਚੈੱਕ ਕਰਕੇ ਲਿਆ ਕਰੋ। ਜੇ ਦੇਸੀ ਮਾਲ ਲਵਾਂਗੇ ਬਾਈ ਜੀ, ਦੇਸੀ ਮਾਲ ਤਾਂ ਦੇਖੋ ਕੱਪੜਾ ਸਸਤਾ ਮਿਲੂ ਮਿਲੂ ਬਾਈ, ਇਸ ਗੱਲ ਦਾ ਕੋਈ ਰੌਲਾ ਹੀ ਨਹੀਂ ਹੈਗਾ। ਜੇ ਤੁਸੀਂ ਪਿਓਰ ਲਓਗੇ ਵਧੀਆ ਕੰਪਨੀ ਦਾ ਤੇ ਫਿਰ ਬਾਈ ਜੀ ਜ਼ਿੰਮੇਵਾਰੀ ਹੈ, ਰੇਟ ਦੀ ਫਰਕ ਹੋਵੇ, ਆਪਾਂ ਦੇਣਦਾਰ ਬੈਠੇ ਹਾਂ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਕੱਢੇ ਆ ਜੀ, ਦੇਖੋ, ਆਹ ਦੇਖੋ ਜੀ, ਪਿਓਰ ਬਰਬਰੀ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਤੇ ਡਿਜ਼ਾਈਨ ਬਾਈ ਜੀ ਇਹਦੇ ਵਿੱਚ ਵੀ ਆਪਣੇ ਕੋਲੇ 20 ਡਿਜ਼ਾਈਨ ਤਿਆਰ ਪਏ ਹੈਗੇ ਤੇ ਏਕੇ ਟੈਕਸ ਦਾ ਮਾਲ ਹੈ। ਆਹ ਦੇਖੋ ਜੀ, ਰਿਪੀਟ ਤੇ ਆਇਆ ਬਾਈ ਜੀ ਮਾਲ ਇਹ, ਪਹਿਲਾਂ ਬਹੁਤ ਜ਼ਿਆਦਾ ਵਿਕਿਆ ਬਾਈ ਜੀ ਇਹ ਮਾਲ, ਰਿਪੀਟ ਤੇ ਚੱਲਿਆ ਜੀ ਪੂਰਾ ਇਹ ਹੁਣ। ਪਿਓਰ ਏਕੇ ਟੈਕਸ ਦਾ ਮਾਲ ਹੈ, ਦੇਖੋ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਏਕੇ ਟੈਕਸ ਦੀ ਮੋਹਰ ਲੱਗੀ ਹੈ ਉੱਤੇ, ਜ਼ਿੰਮੇਵਾਰੀ ਹੈ ਰੇਟ ਦੀ। ਇੱਕ ਬਾਈ ਜੀ ਕਾਲੇ ਰੰਗ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਬਾਈ ਜੀ, ਚੈੱਕ ਕਰੋ ਜੀ, ਦੇਖੋ ਬਾਈ ਜੀ, ਮਨ ਖੁਸ਼ ਹੋ ਜੂ ਬਾਈ ਜੀ ਕੱਪੜਾ ਦੇਖ ਕੇ, ਤੁਹਾਡਾ ਮਨ ਖੁਸ਼ ਜੇ ਨਾ ਹੋਇਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਤੇ ਇੱਕ ਬਾਈ ਜੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਜਰੂਰ ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰਿਆ ਕਰੋ ਤੇ ਇਹਨੂੰ, ਤਾਂ ਕਿ ਗਾਹਾਂ ਦੀ ਗਾਹਾਂ ਇਹਦਾ ਪਤਾ ਲੱਗ ਸਕੇ। ਇਹਦਾ ਬਾਈ ਜਿਹੜਾ ਰੇਟ ਹੈ, ਬਰਬਰੀ ਪਿਓਰ ਹੈ, ਏਕੇ ਟੈਕਸ ਦਾ ਮਾਲ ਹੈ ਬਾਈ ਜੀ, ਨਾਲ ਮਸਲੀਨ ਦਾ ਬਾਟਮ ਹੈ ਜੀ। ਜਿਹੜਾ ਦੁਕਾਨਦਾਰੀ ਦਾ ਰੇਟ ਹੈ ਜੀ ਇਹਦਾ 1050 ਰੁਪਏ ਰੇਟ ਹੈ ਜੀ, ਇਕੱਠੇ ਚਾਰ ਪੰਜ ਸੂਟ ਲੈਣ ਤੇ ਹੈ ਜੀ। ਜੇ ਕੋਈ ਚਾਰ ਪੰਜ ਸੂਟਾਂ ਤੋਂ ਵੱਧ ਵੱਡੀ ਕੁਆਂਟਿਟੀ 'ਚ ਮਾਲ ਲੈ ਲੂ ਬਾਈ ਜੀ, ਥੱਲੇ ਲੱਗੂਗਾ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ, ਪੰਜ ਸੂਟਾਂ ਦਾ ਰੇਟ ਹੈ 1050 ਰੁਪਏ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਜੇ ਕੋਈ ਵੱਡੀ ਕੁਆਂਟਿਟੀ ਲਊ ਬਾਈ ਜੀ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ ਤੇ ਨੰਬਰ ਮਾਰ ਕੇ ਜਰੂਰ ਪੁੱਛਿਓ। ਇੱਕ ਬਾਈ ਜੀ ਆਪਾਂ ਤੁਹਾਨੂੰ ਕੋਰੀਅਰ ਦੀ ਦੱਸ ਦਈਏ ਜੀ, ਜਿਹੜੀ ਕੋਰੀਅਰ ਦੀ ਹੈ ਉਹ ਸਹੂਲਤ ਆਪਣੇ ਕੋਲੇ ਹੈਗੀ ਹੈ ਜੀ, ਕਿੰਨਾ ਕੋਈ ਮਰਜ਼ੀ ਮੰਗਾ ਲਿਓ ਬਾਈ ਜੀ, ਫੋਨ ਚੱਲ ਰਿਹਾ ਆਪਣਾ, ਤੁਹਾਨੂੰ ਸਪੈਸ਼ਲ ਕੋਰੀਅਰ ਦਾ ਨੰਬਰ ਪਾਵਾਂਗੇ ਵਿੱਚ ਜੀ। ਜਿਹਨੂੰ ਕੋਰੀਅਰ ਦੀ ਲੋੜ ਹੈ ਬਾਈ ਜੀ, ਉਹ ਨੰਬਰ ਸਾਨੂੰ ਮਾਰੋ ਤੇ ਵੀਡੀਓ ਕਾਲ ਲਾ ਕੇ ਆਪਦਾ ਸਿਲੈਕਟ ਕਰਾ ਲਓ, ਜਿੱਥੇ ਕਹੋਗੇ ਉੱਥੇ ਪਹੁੰਚਦਾ ਹੋਊ ਬਾਈ ਜੀ। ਜਿਹੜੀ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ, ਉਹੀ ਚੀਜ਼ ਤੁਹਾਡੇ ਕੋਲ ਪਹੁੰਚੂ ਜੀ। ਇਹਦੇ ਵਿੱਚ ਫੇਕ ਕੁਝ ਨਹੀਂ ਹੈਗਾ ਜੀ। ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ, ਕੱਪੜੇ ਦੀ, ਰੇਟ ਦੀ। ਮਾਫੀ ਚਾਹੁੰਦੇ, ਕੱਲ ਨੂੰ ਫਿਰ ਤੁਹਾਨੂੰ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।